ਪੰਚਾਇਤੀ ਚੋਣਾਂ ਲੰਮੇ ਸਮੇਂ ਤੋਂ ਉਡੀਕੀਆਂ ਜਾ ਰਹੀਆਂ ਨੇ। ਪੰਚਾਇਤੀ ਚੋਣਾਂ ਦਾ ਜਿਹੜਾ ਐਕਟ ਆ, ਉਹਦੇ ਵਿੱਚ ਵੀ ਜਿਹੜੀ ਸੋਧ ਕੀਤੀ ਗਈ ਸੀ, ਉਹਨੂੰ ਰਾਜਪਾਲ ਸਾਹਿਬ ਦੀ ਹਰੀ ਝੰਡੀ ਮਿਲ ਗਈ ਹੈ ਤੇ ਅਕਤੂਬਰ ਦੇ ਅੱਧ ਕੁ ਜਿਹੇ ਦੇ ਵਿੱਚ ਜਾ ਕੇ ਕਹਿੰਦੇ ਜੀ ਸੰਭਾਵਨਾ ਬਣ ਗਈ ਹੈ ਕਿ ਪੰਚਾਇਤੀ ਚੋਣਾਂ ਹੋ ਜਾਣਗੀਆਂ।
ਜਿਹੜੀ ਇਹ ਪੁਰਾਣੀ ਪਾਲਿਸੀ ਸੀ ਨਾ, ਰਿਜ਼ਰਵੇਸ਼ਨ ਪਾਲਿਸੀ ਸੀ, ਰਾਖਵਾਂਕਰਨ ਪਾਲਿਸੀ ਸੀ, ਉਹ ਪਾਲਿਸੀ ਪੁਰਾਣੀ ਰਹਿਣ ਦਿੱਤੀ ਗਈ ਆ। ਕਿਸੇ ਪਾਰਟੀ ਦੇ ਸਿੰਬਲ ਤੇ ਚੋਣਾਂ ਨਹੀਂ ਹੋਣਗੀਆਂ। ਵੈਸੇ ਪਹਿਲਾਂ ਵੀ ਹੁੰਦੀਆਂ ਸੀਗੀਆਂ, ਪਹਿਲਾਂ ਵੀ ਹੁੰਦੀਆਂ ਸੀਗੀਆਂ।
ਹੂੰ
ਉਹ ਆਮ ਆਦਮੀ ਪਾਰਟੀ ਦੀ ਕੋਈ ਵੱਡੀ ਕਾਰਵਾਈ ਨਹੀਂ ਹੈਗੀ ਇਹ। ਵਿਰੋਧੀ ਕਹਿੰਦੇ ਆ, ਵਿਰੋਧੀ ਇਹ ਗੱਲ ਕਹਿੰਦੇ ਆ, ਕਹਿੰਦੇ ਇਹ ਤਾਂ ਝੂਠ ਬੋਲਦੇ ਆ, ਪਹਿਲਾਂ ਵੀ ਤਾਂ ਚੋਣਾਂ ਸਿੰਬਲ ਤੇ ਨਹੀਂ ਹੁੰਦੀਆਂ ਸੀਗੀਆਂ, ਹੁੰਦੀਆਂ ਵੀ ਨਹੀਂ ਸੀਗੀਆਂ। ਗੱਲ ਸਹੀ ਹੈ ਵਿਰੋਧੀਆਂ ਦੀ। ਤੇ ਆਹ ਹੁਣ ਕਹਿੰਦੇ ਨਹੀਂ ਸਿੰਬਲ ਤੇ ਹੋਣਗੀਆਂ ਚੋਣਾਂ, ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣਾਂ ਨਹੀਂ ਹੋਣਗੀਆਂ। ਅਕਤੂਬਰ ਦੇ ਵਿੱਚ ਚੋਣ, ਅਗਲੇ ਮਹੀਨੇ। ਮੁਸ਼ਕਿਲ ਆ ਧਰਮਿੰਦਰ ਜੀ, ਟਾਈਮ ਘੱਟ ਰਹਿ ਗਿਆ।
ਹੂੰ ਹੂੰ
ਵੋਟਾਂ ਦੀ ਸੁਧਾਈ ਵੀ ਕਰਨੀ ਆ, ਕੰਮ ਬੜੇ ਪਏ ਨੇ, ਬੂਥ ਬਣਾਉਣੇ ਆ, ਕਿੱਥੇ ਕਿੱਥੇ ਕਿਹੜੇ ਕਿਹੜੇ ਮੁਲਾਜ਼ਮ, ਬੜਾ ਬੜਾ ਵੱਡਾ ਕੰਮ ਪਿਆ। ਅਕਤੂਬਰ ਦੇ ਵਿੱਚ ਵਿਚਾਲੇ ਹੋਣੀ ਮੁਸ਼ਕਿਲ ਹੈ, ਨਵੰਬਰ ਤੱਕ ਪਹੁੰਚਣਾ ਚੋਣਾਂ,
ਚਲੋ ਇਹਨਾਂ ਨੇ ਅੱਧ ਜੇ ਕਹਿਤਾ ਅਕਤੂਬਰ ਦਾ, ਤਾਂ ਨਵੰਬਰ ਤੱਕ ਲੈ ਜਾਣਗੇ।
ਨਵੰਬਰ ਤੱਕ ਲੈ ਜਾਣਗੇ ਪੱਕਾ ਡੈਫੀਨੇਟਲੀ। ਤੇ ਇਹ ਬਿੱਲ ਨੂੰ ਪ੍ਰਵਾਨਗੀ ਦੇਤੀ ਆ। ਪਹਿਲਾ ਬਿੱਲ ਪ੍ਰਵਾਨ ਕੀਤਾ ਸਾਡੇ ਰਾਜਪਾਲ ਨੇ ਪੰਜਾਬ ਦਾ, ਅਹੁਦਾ ਸੰਭਾਲਣ ਤੋਂ ਬਾਅਦ ਗਿਆਨ ਚੰਦ ਕਟਾਰੀਆ ਨੇ ਪਹਿਲਾ ਬਿੱਲ ਸਾਈਨ ਕੀਤਾ ਹੈ, ਗੁਲਾਬ ਚੰਦ ਕਟਾਰੀਆ ਨੇ।
ਗੁਲਾਬ ਚੰਦ, ਗੁਲਾਬ
ਚਲੋ ਠੀਕ ਹੈ ਜੀ।
ਜੀ। ਪੰਚਾਇਤੀ ਚੋਣਾਂ ਲੰਮੇ ਸਮੇਂ ਤੋਂ ਉਡੀਕੀਆਂ ਜਾ ਰਹੀਆਂ ਨੇ। ਪੰਚਾਇਤੀ ਚੋਣਾਂ ਦਾ ਜਿਹੜਾ ਐਕਟ ਆ, ਉਹਦੇ ਵਿੱਚ ਵੀ ਜਿਹੜੀ ਸੋਧ ਕੀਤੀ ਗਈ ਸੀ, ਉਹਨੂੰ ਰਾਜਪਾਲ ਸਾਹਿਬ ਦੀ ਹਰੀ ਝੰਡੀ ਮਿਲ ਗਈ ਹੈ ਤੇ ਅਕਤੂਬਰ ਦੇ ਅੱਧ ਕੁ ਜਿਹੇ ਦੇ ਵਿੱਚ ਜਾ ਕੇ ਕਹਿੰਦੇ ਜੀ ਸੰਭਾਵਨਾ ਬਣ ਗਈ ਹੈ ਕਿ ਪੰਚਾਇਤੀ ਚੋਣਾਂ ਹੋ ਜਾਣਗੀਆਂ।
ਜਿਹੜੀ ਇਹ ਪੁਰਾਣੀ ਪਾਲਿਸੀ ਸੀ ਨਾ, ਰਿਜ਼ਰਵੇਸ਼ਨ ਪਾਲਿਸੀ ਸੀ, ਰਾਖਵਾਂਕਰਨ ਪਾਲਿਸੀ ਸੀ, ਉਹ ਪਾਲਿਸੀ ਪੁਰਾਣੀ ਰਹਿਣ ਦਿੱਤੀ ਗਈ ਆ। ਕਿਸੇ ਪਾਰਟੀ ਦੇ ਸਿੰਬਲ ਤੇ ਚੋਣਾਂ ਨਹੀਂ ਹੋਣਗੀਆਂ। ਵੈਸੇ ਪਹਿਲਾਂ ਵੀ ਹੁੰਦੀਆਂ ਸੀਗੀਆਂ, ਪਹਿਲਾਂ ਵੀ ਹੁੰਦੀਆਂ ਸੀਗੀਆਂ।
ਹੂੰ
ਉਹ ਆਮ ਆਦਮੀ ਪਾਰਟੀ ਦੀ ਕੋਈ ਵੱਡੀ ਕਾਰਵਾਈ ਨਹੀਂ ਹੈਗੀ ਇਹ। ਵਿਰੋਧੀ ਕਹਿੰਦੇ ਆ, ਵਿਰੋਧੀ ਇਹ ਗੱਲ ਕਹਿੰਦੇ ਆ, ਕਹਿੰਦੇ ਇਹ ਤਾਂ ਝੂਠ ਬੋਲਦੇ ਆ, ਪਹਿਲਾਂ ਵੀ ਤਾਂ ਚੋਣਾਂ ਸਿੰਬਲ ਤੇ ਨਹੀਂ ਹੁੰਦੀਆਂ ਸੀਗੀਆਂ, ਹੁੰਦੀਆਂ ਵੀ ਨਹੀਂ ਸੀਗੀਆਂ। ਗੱਲ ਸਹੀ ਹੈ ਵਿਰੋਧੀਆਂ ਦੀ। ਤੇ ਆਹ ਹੁਣ ਕਹਿੰਦੇ ਨਹੀਂ ਸਿੰਬਲ ਤੇ ਹੋਣਗੀਆਂ ਚੋਣਾਂ, ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣਾਂ ਨਹੀਂ ਹੋਣਗੀਆਂ। ਅਕਤੂਬਰ ਦੇ ਵਿੱਚ ਚੋਣ, ਅਗਲੇ ਮਹੀਨੇ। ਮੁਸ਼ਕਿਲ ਆ ਧਰਮਿੰਦਰ ਜੀ, ਟਾਈਮ ਘੱਟ ਰਹਿ ਗਿਆ।
ਹੂੰ ਹੂੰ
ਵੋਟਾਂ ਦੀ ਸੁਧਾਈ ਵੀ ਕਰਨੀ ਆ, ਕੰਮ ਬੜੇ ਪਏ ਨੇ, ਬੂਥ ਬਣਾਉਣੇ ਆ, ਕਿੱਥੇ ਕਿੱਥੇ ਕਿਹੜੇ ਕਿਹੜੇ ਮੁਲਾਜ਼ਮ, ਬੜਾ ਬੜਾ ਵੱਡਾ ਕੰਮ ਪਿਆ। ਅਕਤੂਬਰ ਦੇ ਵਿੱਚ ਵਿਚਾਲੇ ਹੋਣੀ ਮੁਸ਼ਕਿਲ ਹੈ, ਨਵੰਬਰ ਤੱਕ ਪਹੁੰਚਣਾ ਚੋਣਾਂ,
ਚਲੋ ਇਹਨਾਂ ਨੇ ਅੱਧ ਜੇ ਕਹਿਤਾ ਅਕਤੂਬਰ ਦਾ, ਤਾਂ ਨਵੰਬਰ ਤੱਕ ਲੈ ਜਾਣਗੇ।
ਨਵੰਬਰ ਤੱਕ ਲੈ ਜਾਣਗੇ ਪੱਕਾ ਡੈਫੀਨੇਟਲੀ। ਤੇ ਇਹ ਬਿੱਲ ਨੂੰ ਪ੍ਰਵਾਨਗੀ ਦੇਤੀ ਆ। ਪਹਿਲਾ ਬਿੱਲ ਪ੍ਰਵਾਨ ਕੀਤਾ ਸਾਡੇ ਰਾਜਪਾਲ ਨੇ ਪੰਜਾਬ ਦਾ, ਅਹੁਦਾ ਸੰਭਾਲਣ ਤੋਂ ਬਾਅਦ ਗਿਆਨ ਚੰਦ ਕਟਾਰੀਆ ਨੇ ਪਹਿਲਾ ਬਿੱਲ ਸਾਈਨ ਕੀਤਾ ਹੈ, ਗੁਲਾਬ ਚੰਦ ਕਟਾਰੀਆ ਨੇ।
ਗੁਲਾਬ ਚੰਦ, ਗੁਲਾਬ
ਚਲੋ ਠੀਕ ਹੈ ਜੀ।
ਜੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ।
ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।